ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਦੀਆਂ ਸਖਤ ਹਦਾਇਤਾਂ ਤੇ ਚਾਈਨਾ ਡੋਰ ਦੇ ਖਿਲਾਫ ਬਟਾਲਾ ਜ਼ਿਲ੍ਹੇ ਜ਼ਿਲ੍ਹਾ ਪੁਲਿਸ ਵੱਲੋਂ ਛੇੜੀ ਗਈ ਮੁਹਿੰਮ ਦੇ ਤਹਿਤ ਅਰਬਨ ਅਸਟੇਟ ਪੁਲਿਸ ਚੌਂਕੀ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਏਐਸਆਈ ਬਲਦੇਵ ਸਿੰਘ ਦੀ ਅਗਵਾਈ ਹੇਠ ਮੁਖਬਰ ਖਾਸ ਦੀ ਇਤਲਾਹ ਤੇ ਉਮਰਪੁਰਾ ਚੌਂਕ ਦੇ ਵਿੱਚ ਇੱਕ ਦੁਕਾਨ ਦੇ ਅੰਦਰ, ਜੋ ਕਿ ਘਰ ਨੂੰ ਵੀ ਰਸਤਾ ਜਾਂਦਾ ਸੀ, ਚਾਈਨਾ ਡੋਰ ਦੇ ਇੱਕ ਸੌ ਅੱਠ ਗੱਟੂ ਬਰਾਮਦ ਕਰਕੇ ਇੱਕ ਦੁਕਾਨਦਾਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਖਿਲਾਫ ਇੱਕ ਸੌ ਅਠਾਸੀ ਧਾਰਾ ਦੇ ਤਹਿਤ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੇਖੋ ਬਟਾਲਾ ਅਰਬਨ ਅਸਟੇਟ ਤੋਂ ਸਾਡੀ ਵਿਸ਼ੇਸ਼ ਰਿਪੋਰਟ।
ਇਹ ਆਪਾਂ ਟੋਟਲ ਇੱਕ ਸੌ ਪੰਜ ਗੱਟੂ ਜਿਹੜੇ ਫੜੇ ਆ, ਸਾਨੂੰ ਮੁਖਬਰ ਨੇ ਤੇ ਕੋਈ ਇਤਲਾਹ ਦਿੱਤੀ ਸੀ ਤੇ ਅਸੀਂ ਤਿੰਨ ਚਾਰ ਦਿਨ ਦੇ ਤੋਂ ਨਜ਼ਰ ਰੱਖੀ ਸੀ ਵੀ ਇਹਦਾ ਸਾਨੂੰ ਪਤਾ ਲੱਗਾ ਸੀ ਵੀ ਗੱਟੂ ਚਾਈਨਾ ਡੋਰ ਗੱਟੂ ਵੇਚਣ ਦਾ ਕੰਮ ਕਰ ਰਿਹਾ। ਇਹ ਬੰਦਾ ਹੈਗਾ ਵਾ ਮਨਦੀਪ ਸਿੰਘ ਹੈ ਜੀ, ਉਮਰਪੁਰੇ ਦਾ। ਇਹ ਆਪਣੇ ਘਰੇ ਹੀ ਜਿਹੜਾ ਵਾ ਅਹ, ਜਿਹੜੇ ਗਾਹਕਾਂ ਨੂੰ ਜਿਹੜਾ ਵਾ ਅਹ, ਚ- ਚਾਈਨਾ ਗੱਟੂ ਵੇਚਦਾ ਸੀ। ਇਹਨੂੰ ਕੱਲ੍ਹ ਸ਼ਾਮੀ ਆਪਾਂ ਜਿਹੜਾ ਵਾ ਮੁਖਬਰ ਦੀ ਇਤਲਾਹ ਦੇ ਉੱਤੇ ਇਹਨੂੰ ਕਾਬੂ ਕੀਤਾ ਤੇ ਇੱਕ ਸੌ ਪੰਜ ਇੱਕ ਸੌ ਪੰਜ ਚਾਈਨਾ ਡੋਰ ਦੇ ਗੱਟੂ ਜਿਹੜੇ ਬਰਾਮਦ ਕੀਤੇ ਨੇ ਤੇ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਧਾਰਾ ਇੱਕ ਸੌ ਅਠਾਸੀ ਆਈਪੀਸੀ ਤਹਿਤ।
ਕੀ ਅਪੀਲ ਕਰਦੇ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ?
ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਜਿਹੜੀ ਚਾਈਨਾ ਡੋਰ ਦੀ ਹੈ, ਨਾ ਇਹ ਖਰੀਦਣ ਤੇ ਨਾ ਕੋਈ ਵੇਚੇ, ਕਿਉਂ ਇਹ ਚਾਈਨਾ ਡੋਰ ਜਿਹੜੀ ਆ ਇਹ ਅ, ਇਨਸਾਨਾਂ ਵਾਸਤੇ ਵੀ ਮਾੜੀ ਆ ਤੇ ਜਾਨਵਰਾਂ ਜਿਹੜੇ ਆਪਣੇ ਪਸ਼ੂ ਪੰਛੀ ਆ ਇਹਨਾਂ ਵਾਸਤੇ ਵੀ ਮਾੜੀ ਆ। ਸਾਡੀ ਇਹੋ ਅਪੀਲ ਆ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਜੇਕਰ ਅਸੀਂ ਜੇ ਚਾਈਨਾ ਡੋਰ ਖਰੀਦਾਂਗੇ ਨਾ ਤੇ ਕੋਈ ਵੇਚਣ ਵਾਲਾ ਜਿਹੜਾ ਉਹਦਾ ਆਪਣੇ ਆਪ ਹੀ ਕੰਮ ਬੰਦ ਹੋ ਜਾਏਗਾ। ਸਾਡੀ ਤੇ ਇਹੋ ਅਪੀਲ ਆ, ਦੁਕਾਨਦਾਰਾਂ ਨੂੰ ਇਹ ਅਪੀਲ ਆ ਕਿ ਦੂਜੀ ਜਿਹੜੀ ਸਿੰਪਲ ਡੋਰ ਵੇਚਣ, ਚਾਈਨਾ ਡੋਰ ਦੀ ਜਿਹੜੀ ਆ ਇਹ ਵਿਕਰੀ ਨਾ ਕਰਨ। ਜੇਕਰ ਫਿਰ ਵੀ ਇਹ ਨਹੀਂ ਬਾਜ ਆਉਣਗੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।